ਅਸੀਂ ਇਸ ਵਕਤ ਡਾਲਾ ਤੋਂ ਬੁੱਟਰ ਦੇ ਵਿਚਕਾਰ ਹਾਈਵੇ ਦੇ ਬਿਲਕੁਲ ਨਾਲ ਇੱਥੇ ਮੌਜੂਦ ਹਾਂ, ਜਿੱਥੇ ਤੁਸੀਂ ਮੇਰੇ ਨਾਲ ਦੇਖ ਸਕਦੇ ਹੋ ਕਿ ਕਾਂਗਰਸ ਪਾਰਟੀ ਦੇ ਆਗੂ ਪਰਮਿੰਦਰ ਡਿੰਪਲ ਵੀ ਪਹੁੰਚੇ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀਂ ਜਿਹੜੀ ਬਾਰਿਸ਼ ਹੋਈ ਹੈ, ਉਸ ਬਾਰਿਸ਼ ਦੇ ਨਾਲ ਇਸ ਇਲਾਕੇ ਦੇ ਵਿੱਚ ਪਾਣੀ ਨੇ ਇੰਨੀ ਭਾਰੀ ਤਬਾਹੀ ਮਚਾਈ ਹੈ ਕਿ ਹਜ਼ਾਰਾਂ ਏਕੜ ਜਿਹੜੀ ਝੋਨੇ ਦੀ ਖੜੀ ਫਸਲ ਤਬਾਹ ਹੋ ਗਈ ਹੈ। ਔਰ ਜਿਹੜੀ ਤਰਾਸਦੀ ਦੀ ਗੱਲ ਇਹ ਹੈ ਕਿ ਹਾਲੇ ਤੱਕ ਕਿਸਾਨਾਂ ਦੀ ਸਾਰ ਲੈਣ ਜਿਹੜਾ ਸੱਤਾਧਾਰੀ ਧਿਰ ਦਾ ਕੋਈ ਵੀ ਆਗੂ ਹਾਲੇ ਤੱਕ ਨਹੀਂ ਪਹੁੰਚਿਆ ਔਰ ਕੋਈ ਅਧਿਕਾਰੀ ਨਹੀਂ ਪਹੁੰਚਿਆ। ਮੈਂ ਕੈਮਰਾਮੈਨ ਨੂੰ ਕਹੂੰਗਾ ਪਹਿਲਾਂ ਇੱਕ ਝਲਕ ਜ਼ਰੂਰ ਦਿਖਾ ਦਿਓ। ਉਧਰ ਜਿਹੜੀਆਂ ਕਿਸਾਨਾਂ ਦੀਆਂ ਮੋਟਰਾਂ ਜਿਹੜੀ ਉਹ ਵੀ ਡੁੱਬ ਚੁੱਕੀਆਂ ਔਰ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਔਰ ਝੋਨੇ ਦਾ ਤਾਂ ਕਿਤੇ ਨਾਮੋ ਨਿਸ਼ਾਨ ਨਜ਼ਰ ਹੀ ਨਹੀਂ ਆ ਰਿਹਾ। ਮਤਲਬ
ਤੂੜੀ ਦੀਆਂ ਧੜਾਂ ਵੀ ਰੁੜ ਗਈਆਂ ਜੀ, ਤੂੜੀ ਦੀਆਂ।
ਪਰਮਿੰਦਰ ਡਿੰਪਲ ਬਾਈ ਜੀ ਸਾਡੇ ਨਾਲ ਮੌਜੂਦ ਹੈ। ਬਾਈ ਜੀ, ਕੁਦਰਤੀ ਆਫਤ ਹੈ, ਇਹਦੇ ਤੇ ਵੱਸ ਤਾਂ ਨਹੀਂ ਕਿਸੇ ਦਾ, ਪਰ ਸਭ ਤੋਂ ਵੱਡੀ ਤਰਾਸਦੀ ਦੀ ਗੱਲ ਹੈ, 2 ਦਿਨ ਹੋ ਗਏ ਨੇ ਔਰ ਹਾਲੇ ਤੱਕ ਕੋਈ ਅਧਿਕਾਰੀ, ਕੋਈ ਸੱਤਾਧਾਰੀ ਧਿਰ ਦਾ ਕੋਈ ਵੀ ਆਗੂ, ਕਿਸੇ ਨੇ ਕਿਸਾਨਾਂ ਦੀ ਆ ਕੇ ਸਾਰ ਨਹੀਂ ਲਈ ਔਰ ਲੋਕ ਆਪ ਜੂਝਦੇ ਨਜ਼ਰ ਆਏ ਆ। ਪਿੱਛੇ ਅਸੀਂ ਮੱਲੇਆਣਾ ਰਸੂਲਪੁਰ ਰੋਡ ਤੇ ਜਿਹੜੇ ਹਾਲਾਤ ਸੀਗੇ, ਬਹੁਤ ਬੁਰਾ ਹਾਲ ਹੋਇਆ ਪਿਆ, ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਹੈ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਮੈਂ ਪ੍ਰਦੀਪ ਜੀ ਤੁਹਾਡਾ ਧੰਨਵਾਦ ਕਰਦਾ, ਟਾਈਮ ਕੱਢ ਕੇ ਵੇਖਣ ਆਏ ਹੋ। ਮੈਂ ਕੱਲ ਦਾ ਤੁਰਿਆ ਫਿਰਦਾ ਸਾਰੇ ਨਿਹਾਲ ਸਿੰਘ ਜਿੱਥੇ ਜਿੱਥੇ ਵੀ ਪਾਣੀ ਆ। ਇਹਨੂੰ ਮੈਂ ਪੋਲੀਟੀਕਲ ਗੱਲ ਨਾ ਕੋਈ ਸਮਝਿਓ, ਮੈਂ ਇੱਕ ਆਮ ਸ਼ਹਿਰੀ ਹੋਣ ਦੇ ਨਾਤੇ ਇਹ ਗੱਲ ਕਰਦਾ। ਉਹ ਮਾਰ ਲਓ ਨਿਗਾਹ ਕਿੱਥੋਂ ਤੱਕ ਪਾਣੀ ਆ। ਅੱਜ ਐਂ ਲੱਗਦਾ ਇੱਥੇ ਨਿਹਾਲ ਸਿੰਘ ਵਾਲੇ 'ਚ ਖੜ ਕੇ ਵੀ ਸਾਡੇ ਹੜ੍ਹ ਆ ਗਏ ਆ। ਇਹ ਮੀਂਹ ਦਾ ਪਾਣੀ ਖੜਾ।
ਹਾਂ।
ਰੱਬ ਨਾ ਕਰੇ ਇੱਕ ਦਿਨ ਹੋਰ ਪਾਣੀ ਮੀਂਹ ਪੈ ਗਿਆ ਨਾ, ਸਾਡੇ ਪਾਣੀ ਸਮਣਾ ਨਹੀਂ। ਕਿੱਧਰ ਗਈਆਂ ਸਰਕਾਰਾਂ? ਉਹ ਤਾਂ ਗੱਲਾਂ ਕਰਦੇ ਛੱਤਰਛਾਲ ਛੱਤਰਛਾਲ ਵਾਲਿਆਂ ਨੇ ਕੀ ਕੀਤਾ? ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਉਹਨਾਂ ਨੇ ਕੁਝ ਨਹੀਂ ਕੀਤਾ, ਉਹਦਾ ਖਮਿਆਜਾ ਭੁਗਤ ਗਏ ਆ। ਤੁਸੀਂ ਤਾਂ ਕੁਝ ਕਰਕੇ ਵਿਖਾ ਦਿਓ। 77 ਸਾਲ ਦੇ ਵਿੱਚ ਤਰਾਸਗੀ ਸਾਡੇ ਦੇਸ਼ ਦੀ, ਸਾਡੇ ਤੋਂ ਪਾਣੀ ਨਹੀਂ ਸਮਿਆ। ਗਲੀਆਂ ਨਾਲੀਆਂ, ਕੋਈ ਲੀਡਰਸ਼ਿਪ ਆ ਕੇ ਇਹ ਨਹੀਂ ਵੇਂਦੀ ਵੀ ਅਸੀਂ ਸੀਵਰੇਜ ਪਾਉਣ ਲੱਗੇ ਆ, ਪਾਈਪ ਐਡੀ ਚਾਹੀਦੀ ਆ ਕਿ ਐਡੀ ਚਾਹੀਦੀ ਆ। ਦੇਤੀ ਜੀ ਗ੍ਰਾਂਟ, ਪਾ ਦਿਓ। ਸਾਰਾ ਸਿਸਟਮ ਖਰਾਬ ਹੋਇਆ ਪਿਆ। ਮੇਰੀ ਤਾਂ ਤਰਾਸਗੀ ਆ, ਦਿਲ ਰੋਂਦਾ ਮੇਰਾ ਵੀ ਮੇਰੇ ਕੋਲੇ ਪਾਵਰ ਕੋਈ ਨਹੀਂ ਗਾ। ਮੈਂ ਤਾਂ ਸਿਰਫ ਹਾਂ ਦਾ ਨਾਰਾ ਮਾਰ ਸਕਦਾ। ਜੇ ਕਿਸੇ ਅਫਸਰ ਨੂੰ ਫੋਨ ਕਰਦਾ, ਉਹ ਪਹਿਲਾਂ ਮੌਜੂਦਾ ਹਾਕਮ ਪਾਰਟੀ ਵਾਲਿਆਂ ਨੂੰ ਫੋਨ ਕਰਦੇ ਆ ਵੀ ਡਿੰਪਲ ਦਾ ਫੋਨ ਆਇਆ ਸੀ ਜੀ, ਕੀ ਕੀਤਾ ਜਾਵੇ? ਉਹ ਕਹਿੰਦੇ ਕੋਈ ਲੋੜ ਨਹੀਂ ਉਹਦੀ ਸੁਣਨ ਦੀ। ਠੀਕ ਹੈ ਜੀ। ਮੈਂ ਕਿਹਾ ਜੀ ਮੇਰੀ ਨਾ ਸੁਣੋ, ਤੁਸੀਂ ਆਪ ਹੀ ਕੁਝ ਕਰ ਲਓ।
ਬਾਈ ਜੀ, ਡਰੇਨਾਂ ਬਣਾਈਆਂ ਗਈਆਂ ਜਿਹੜਾ ਮੀਂਹ ਦਾ ਪਾਣੀ ਵੀ ਨਿਕਲ ਸਕੇ। ਮੈਂ ਕਿਹਾ ਡਰੇਨ ਵੀ ਜਮਾ ਸਟਕ ਹੋਈ ਪਈ ਹੈ, ਡਰੇਨ ਦਾ ਤੇ ਜਿਹੜਾ ਲੈਵਲ ਇੱਕ ਹੀ ਹੋਇਆ ਪਿਆ।
ਤੁਸੀਂ ਮੈਨੂੰ ਇਹ ਦੱਸੋ, ਵੀ ਮੈਂ ਇਹ ਨਹੀਂ ਕਹਿੰਦਾ ਇਹ ਕੁਦਰਤੀ ਤਰਾਸਦੀ ਆ, ਵੀ ਕਿਸੇ ਸਰਕਾਰ ਨੂੰ ਮੈਂ ਨਿੰਦਦਾ ਨਹੀਂ, ਪਰ ਘੱਟੋ ਘੱਟ ਕਿਸੇ ਪ੍ਰਸ਼ਾਸਨ ਦੇ ਬੰਦੇ ਦਾ ਹੱਕ ਨਹੀਂ ਸੀ ਬਣਦਾ ਵੀ 2 ਦਿਨ ਹੋ ਗਏ, ਘੱਟੋ ਘੱਟ ਆ ਕੇ ਇਹਨਾਂ ਨੂੰ ਪੁੱਛ ਹੀ ਲਓ। ਅਸੀਂ ਕਿਹੜਾ ਕਹਿੰਦੇ ਆ ਸਾਨੂੰ ਆ ਕੇ ਇੱਥੇ ਖਜ਼ਾਨੇ ਸੁੱਟ ਜਾਓ, ਘੱਟੋ ਘੱਟ ਸਾਨੂੰ ਪੁੱਛ ਹੀ ਲਓ ਵੀ ਤੁਹਾਡਾ ਝੋਨਾ ਡੁੱਬ ਗਿਆ ਭਾਈ, ਮਾੜੀ ਗੱਲ ਹੋਈ। ਇੰਨੀ ਮਿਹਨਤ ਨਾਲ ਤੁਸੀਂ ਲਾਇਆ ਸੀ ਝੋਨਾ, ਤੁਸੀਂ ਇਹ ਹਿਸਾਬ ਲਾ ਲਓ ਇੱਕ ਕਿੱਲੇ ਤੇ ਖਰਚ ਕਿੰਨਾ ਆਉਂਦਾ। ਝੋਨਾ ਸਾਰਾ ਗਲ ਗਿਆ ਵਾ।
ਬਿਲਕੁਲ।
ਜਿਹੜੀ ਤੂੜੀ ਪਈ ਸੀ ਸਾਰੀ ਖਰਾਬ ਹੋ ਗਈ।
ਲਗਭਗ ਜਾਣੀ ਮੋਟਾ ਜਿਹਾ ਅੰਦਾਜ਼ਾ ਕਿ 5000 ਏਕੜ ਦੇ ਕਰੀਬ ਇਸ ਇਲਾਕੇ, ਜੇ ਆਪਾਂ ਸਾਰਾ ਦੇਖੀਏ ਪਿੱਛੇ ਮੱਲੇਆਣਾ ਤੱਕ ਜਿਹੜੇ ਹਾਲਾਤ ਨੇ।
ਮੈਂ ਕਿਹਾ ਜੀ ਜਿੱਥੇ ਵੀ ਡੂੰਘ ਪੈਂਦੀ ਸੀ ਨਿਹਾਲ ਸਿੰਘ ਵਾਲੇ ਦੀ, ਉਹ ਸਾਰਾ ਹੀ ਡੁੱਬ ਗਿਆ।
ਸਾਰਾ ਡੁੱਬ ਗਿਆ।
ਹੁਣ ਮੈਂ ਇੰਨੀ ਕੁ ਬੇਨਤੀ ਕਰਦਾ, ਤੁਸੀਂ ਹਾਲਾਤ ਵੇਖੋ, ਬੜੇ ਸਤਿਕਾਰਯੋਗ ਸਾਡੇ ਮੇਅਰ ਨੇ ਮੋਗੇ ਦੇ, ਮੈਂ ਬਹੁਤ ਸਤਿਕਾਰ ਕਰਦਾ ਉਹਨਾਂ ਦਾ। ਉਹ ਪਾਣੀ 'ਚ ਵੜਦੇ ਆ, ਗੱਡੀ ਕੱਢਦੇ ਆ।
ਪਾਣੀ 'ਚ ਵੜਦੇ ਆ, ਬਿਲਕੁਲ।
ਉਹ ਯਾਰ ਕੋਈ ਇਹ ਕਿਉਂ ਨਹੀਂ ਸੋਚਦਾ ਵੀ ਪਾਣੀ ਇੱਥੇ ਆਉਂਦਾ ਕਿਉਂ ਆ? ਤੁਸੀਂ ਮੇਅਰ ਹੋ ਮੋਗੇ ਦੇ।
ਔਰ ਬਕਾਇਦਾ ਉਹ ਵੀਡੀਓਗ੍ਰਾਫੀ ਕੀਤੀ ਜਾਂਦੀ ਹੈ, ਮਤਲਬ ਉਹ
ਕਿੱਡੀ ਤਰਾਸਦੀ ਆ ਪੰਜਾਬ ਦੀ। ਮੇਅਰ ਇਹ ਨਹੀਂ ਕਹਿੰਦਾ ਉਹਦੇ ਪ੍ਰਸ਼ਾਸਨ ਨੂੰ ਬੁਲਾ ਕੇ ਵੀ ਮੈਨੂੰ ਇਹ ਦੱਸੋ, ਉਹ ਛੱਤਰਸਾਲ ਵਾਲਿਆਂ ਨੇ ਤਾਂ ਕੀ ਕਰਤਾ ਵਾ। ਠੀਕ ਹੈ ਨਾ, ਕਿਉਂਕਿ ਟਾਂਚ ਨਾ ਕਹਿੰਦੇ ਛੱਤਰਸਾਲ, 70 ਨੂੰ ਵੀ ਛੱਤਰ ਕਹਿੰਦੇ ਆ। ਇਹਨਾਂ ਨੂੰ ਇਹ ਤਾਂ ਪੁੱਛੋ, ਪ੍ਰਸ਼ਾਸਨ ਨੂੰ ਬੁਲਾ ਕੇ ਇਹ ਪੁੱਛਿਆ ਕਿਸੇ ਨੇ ਵੀ ਇੱਥੇ ਪਾਣੀ ਖੜਦਾ ਕਿਉਂ ਆ? ਇੱਕ ਗੱਡੀ ਤਾਂ ਤੁਸੀਂ ਕੱਢਤੀ ਹੈ, ਤੇ ਜਿਹੜੀ ਸੌਆਂ ਦੇ ਹਿਸਾਬ ਨਾਲ ਗੱਡੀਆਂ ਫਸੀਆਂ, ਉਹ ਕਿੱਥੇ ਕਮੀਜ਼ ਲਾਹ ਲਾਹ ਕੇ ਤੁਸੀਂ ਤਾਂ ਹੁਣ ਇੱਕ ਗੱਡੀ ਦਾ ਚਲੋ ਧੰਨਵਾਦ ਤੁਹਾਡਾ, ਤੁਸੀਂ ਸੋਹਣਾ ਕੰਮ ਕੀਤਾ, ਕਮੀਜ਼ ਲਾਹ ਕੇ ਵੜ ਗਏ।
ਵੀਡੀਓ ਵੀ ਬਹੁਤ ਸੋਹਣੀ ਬਣੀ।
ਵੀਡੀਓ ਵੀ ਬਹੁਤ ਸੋਹਣੀ ਬਣ ਗਈ, ਸੋਹਣਾ ਪੰਜਾਬ 'ਚ ਨਾਂ ਹੋ ਗਿਆ ਵੀ ਸਰਕਾਰ ਦੇ ਬੰਦੇ ਨੇ ਸੋਹਣਾ ਕੰਮ ਕੀਤਾ, ਪਰ ਕਦੇ ਕਿਸੇ ਨੇ ਇਹ ਸੋਚਿਆ ਵੀ ਇਹ ਪਾਣੀ ਨਿਕਲੂ ਕਿਵੇਂ? ਠੀਕ ਹੈ ਜੀ, ਬਸ ਠੀਕ ਹੈ, ਗੱਡੀ ਕੱਢਤੀ ਜੀ, ਲਾ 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 ਲੋਕਾਂ ਨੇ ਤਾੜੀਆਂ ਮਾਰੀਆਂ, ਪ੍ਰਸ਼ਾਸਨ ਖੜਾ ਜੀ, ਚਲੋ ਜੀ, ਸਤਿ ਸ੍ਰੀ ਅਕਾਲ। ਤੁਸੀਂ ਸ਼ਹਿਰ 'ਚ ਵੜ ਕੇ ਵੇਖ ਲਓ, 50 ਥਾਂ ਗੱਡੀਆਂ ਫਸੀਆਂ ਹੋਣੀਆਂ। ਕਿੱਥੇ ਕਿੱਥੇ ਗੱਡੀ ਕੱਢੂਗੇ? ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਮੈਂ ਇਹ ਕਹਿੰਦਾ ਵੀ ਕੋਈ ਵੀ ਲੀਡਰਸ਼ਿਪ ਇਹ ਨਹੀਂ ਸੋਚਦੀ ਵੀ ਇਸ ਚੀਜ਼ ਨੂੰ ਸੁਧਾਰਿਆ ਕਿਵੇਂ ਜਾਊਗਾ।
ਭਾਈ, ਇੱਕ ਚੀਜ਼ ਆਪਾਂ ਸ਼ਹਿਰ ਦੀ ਗੱਲ ਵੀ ਕਰਦੇ ਆ, ਕਿਉਂਕਿ ਸ਼ਹਿਰ ਦਾ ਵੀ ਬਹੁਤ ਵੱਡਾ ਮੁੱਦਾ ਜਿਹੜਾ ਅੱਜ ਮੈਂ ਲੈ ਕੇ ਆਇਆ, ਹੁਣੇ ਅਸੀਂ ਉੱਥੋਂ ਹੀ ਆਏ ਆ। ਹਾਈਵੇ ਨੇ ਵੀ ਇੱਕ ਬਹੁਤ ਵੱਡਾ ਰੋਲ ਅਦਾ ਕੀਤਾ ਕਿਸਾਨਾਂ ਦੀ ਬਰਬਾਦੀ ਕਰਨ 'ਚ। ਠੀਕ ਹੈ, ਰੋਡ ਬਹੁਤ ਵਧੀਆ ਬਣੇ ਆ, ਸਾਡਾ ਸਫ਼ਰ ਹੈ ਜਿਹੜਾ ਸੌਖਾ ਹੋ ਗਿਆ, ਪਰ ਆਹ ਜਿਹੜੀ ਇੱਕ ਹੜ੍ਹ ਦੀ ਸਥਿਤੀ ਬਣੀ ਹੈ, ਇਹਦੇ 'ਚ ਹਾਈਵੇ ਦਾ ਕਿਤੇ ਨਾ ਕਿਤੇ ਜਿਹੜਾ ਪਾਣੀ ਹੈ ਉਹ ਕ੍ਰਾਸ ਨਹੀਂ ਹੋ ਰਿਹਾ, ਸਟਕ ਹੋ ਗਿਆ ਪਾਣੀ, ਜਿਹੜਾ ਆਪਾਂ ਕਹਿ ਦਿੰਦੇ ਆ ਵੀ ਡੱਕ ਲੱਗ ਗਿਆ ਤੇ ਉਹਦੇ ਨਾਲ ਪਾਣੀ ਇਕੱਠਾ ਹੋਈ ਗਿਆ ਪਿੱਛੋਂ।
ਦੇਖੋ, ਕਈ ਪਿੰਡਾਂ ਨੂੰ ਇਸ ਹਾਈਵੇ ਨੇ ਬਚਾ ਵੀ ਲਿਆ ਵਾ, ਕਿਉਂਕਿ ਇਹਨੇ ਰੋਕ ਲਿਆ ਉਸ ਹਾਂ, ਪਰ ਠੀਕ ਹੈ ਨਾ?
ਬਿਲਕੁਲ, ਦੂਸਰੇ ਪਾਸੇ ਜ਼ਰੂਰ ਬਚਾ ਲਿਆ। ਇੱਧਰ
ਇੱਕ ਪਾਸੇ ਇਹਨਾਂ ਨੇ ਉਜਾੜਤਾ, ਇੱਕ ਪਾਸੇ ਬਚਾ ਲਿਆ ਵਾ। ਇਹ ਪਾਣੀ ਪਿੰਡਾਂ ਦੀਆਂ, ਤੁਸੀਂ ਹੈਰਾਨ ਹੋਵੋਗੇ, ਵਿਹੜਿਆਂ 'ਚ ਫਿਰਨਾ ਸੀ, ਜਿਹੜੀਆਂ ਤੁਹਾਡੀ ਫਸਲਾਂ 'ਚ ਫਿਰਦਾ। ਇਹ ਕਹਿੰਦੇ ਆ ਹਜ਼ਾਰਾਂ ਏਕੜ ਆਪਾਂ ਐਕਵਾਇਰ ਕਰ ਲਈਏ, ਅਰਬਨ ਅਸਟੇਟ ਬਣਾਈਏ। ਇਹ ਅਰਬਨ ਅਸਟੇਟ ਬਣਾਉਂਗੇ ਕਿੱਥੇ?
ਠੀਕ ਹੈ ਨਾ? ਪਾਣੀ ਦਾ ਤਾਂ ਇਹ ਹਾਲਾਤ ਆ ਪੰਜਾਬ 'ਚ।
ਅੱਜ ਅਸੀਂ ਪਿੱਛੇ ਦੇਖ ਕੇ ਆਏ ਹਾਂ ਕਿ ਇੱਕ ਜੇਸੀਬੀ ਚੱਲ ਰਹੀ ਹੈ, ਡਰੇਨ ਦੀ ਸਫਾਈ ਕਰ ਰਹੇ ਹੈ, ਤੇ ਤੁਹਾਨੂੰ ਨਹੀਂ ਲੱਗਦਾ ਵੀ ਇਹ ਜੇਸੀਬੀਆਂ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ, ਜਦੋਂ ਪਤਾ ਵੀ ਬਰਸਾਤਾਂ ਦਾ ਮੌਸਮ ਆਉਣ ਵਾਲਾ ਹੈ, ਮੀਂਹ ਆਊਗਾ, ਪਾਣੀ ਆਉਣਾ ਹੈ, ਹਰ ਸਾਲ ਹੁੰਦਾ ਹੈ, ਤੇ ਸਾਨੂੰ ਜਿਹੜਾ ਇੱਕ ਕਹਾਵਤ ਹੈ ਪੰਜਾਬੀ ਦੀ ਕਿ ਬੂਹੇ ਆਈ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ, ਉਹ ਗੱਲ ਹੋਈ ਪਈ ਹੈ ਵੀ ਹੁਣ ਜਦੋਂ ਹੜ੍ਹ ਆ ਗਏ ਆ, ਹੁਣ ਸਾਨੂੰ ਡਰੇਨਾਂ ਦੀ ਸਫਾਈ ਯਾਦ ਆ ਗਈ।
ਇਹੀ ਗੱਲ ਹੀ ਮੈਂ ਕਹਿਣੀ ਸੀ ਵੀ ਵਿਹੜੇ ਆਈ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ। ਜਦੋਂ ਦੇਖੋ ਹਰ ਸਾਲ ਹੀ ਆਉਂਦਾ ਮੀਂਹ। ਇਹ ਤਾਂ ਆਪਣਾ ਸਾਉਣ ਦਾ ਸਾਰਾ ਸਿਸਟਮ ਹੈ, ਹਰ ਸਾਲ ਆਉਣਾ ਹੀ ਆਉਣਾ ਮੀਂਹ ਨੇ। ਤੁਸੀਂ ਕਦੇ ਸੋਚਿਆ ਵੀ 1965 ਚ ਐ ਹਾਲਾਤ ਨਹੀਂ ਸੀ ਪਾਣੀ ਦੇ, 1975 ਚ ਇਹ ਹਾਲਾਤ ਨਹੀਂ ਸੀ ਪਾਣੀ ਦੇ, ਕਿਉਂਕਿ ਉਦੋਂ ਸਰਕਾਰਾਂ ਇੰਨੀਆਂ ਬੇਈਮਾਨ ਨਹੀਂ ਸੀ। ਉਦੋਂ ਇਹਨਾਂ ਨੇ ਕੋਈ ਵਿਉਂਤਬੰਦੀ ਹੁੰਦੀ ਸੀ। ਹੁਣ ਕੋਈ ਵੇਖਦਾ ਹੀ ਨਹੀਂ, ਕੋਈ ਲੀਡਰਸ਼ਿਪ ਨਹੀਂ ਵੇਖਦੀ। ਗਲੀਆਂ ਨਾਲੀਆਂ ਤੇ ਚੜ੍ਹੇ ਆ, ਕੋਈ ਇਹ ਨਹੀਂ ਵੇਖਦਾ ਵੀ ਇਹ ਪਾਣੀ ਕੱਢਣਾ ਕਿੱਥੇ ਆ। ਮੈਂ ਇੱਕ ਤੁਹਾਨੂੰ ਬੜੀ ਵੱਡੀ ਗੱਲ ਦੱਸਦਾ, ਜਿੰਨੀ ਦੇਰ ਤੁਸੀਂ ਛੱਪੜਾਂ ਦਾ ਆਧੁਨਿਕੀਕਰਨ ਨਹੀਂ ਕਰਦੇ, ਉਨੀ ਦੇਰ ਇਹੀ ਸਿਸਟਮ ਰਹਿਣਾ। ਉਹਨਾਂ ਨੂੰ ਡੂੰਘੇ ਨਹੀਂ ਕਰਦੇ, ਬਕਾਇਦਾ ਉਹਦੀ ਕੋਈ ਪਲੈਨਿੰਗ ਨਹੀਂ ਕਰਦੇ। ਪਿੰਡ ਬੰਨ੍ਹ ਦਿੰਦੇ ਆ ਤੇ ਛੱਪੜ ਦਾ ਕੋਈ ਪਤਾ ਹੀ ਨਹੀਂ, ਇੱਕ ਭਰ ਜਾਂਦਾ, ਦੂਜੀ ਪੰਚਾਇਤੀ ਜ਼ਮੀਨ 'ਚ ਕਰ ਦਿੰਦੇ ਆ।
ਪਾਣੀ ਦੀ ਨਿਕਾਸੀ ਦੀ ਹਰ ਪਿੰਡ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ।
ਸਭ ਤੋਂ ਵੱਡੀ ਸਮੱਸਿਆ। ਸੋ ਕਈ ਪਿੰਡਾਂ 'ਚ ਜਿਹੜੇ ਚੰਗੇ ਨੌਜਵਾਨ ਸਰਪੰਚ ਸੀ, ਉਹਨਾਂ ਨੇ ਬੜਾ ਸੋਹਣਾ ਪ੍ਰਬੰਧ ਵੀ ਥੋੜ੍ਹਾ ਥੋੜ੍ਹਾ ਪਾਣੀ ਖੜਿਆ, ਪਰ ਉਹ 2 ਘੰਟਿਆਂ ਬਾਅਦ ਖਤਮ ਹੋ ਗਿਆ, ਨਿਕਲ ਗਿਆ।
ਪਲਾਨ ਵੀ ਕੀਤਾ, ਬਿਲਕੁਲ।
ਕਾਰਨ ਕੀ ਹੈ ਵੀ 1970 72 ਕਈ ਲੀਡਰ ਹੈ, ਉਹਨਾਂ ਨੂੰ ਤਾਂ ਰਾਤ ਦੀ ਰੋਟੀ ਖਾਧੀ ਨਹੀਂ ਯਾਦ ਰਹਿੰਦੀ ਵੀ ਰਾਤ ਕਾਹਦੇ ਨਾਲ ਖਾ ਕੇ ਸੁੱਤੇ ਆ। ਉਹਨਾਂ ਨੇ ਪਾਣੀ ਦਾ ਨਿਕਾਸ ਬਾਈ ਜੀ ਕੀ ਕਰਨਾ? ਇੱਥੇ ਘੱਟੋ ਘੱਟ ਜਵਾਬਦੇਹੀ ਵਾਲੀ ਲੀਡਰਸ਼ਿਪ ਆਉਣੀ ਚਾਹੀਦੀ ਹੈ, ਜਿਹਨੂੰ ਲੋਕ ਪੁੱਛਣ ਵੀ ਕਰ ਮਿੱਤਰਾ ਕੀ ਕਰਦਾ ਸਾਡੇ ਹੁਣ, ਉਹਦਾ ਜਿਹੜੀਆਂ ਗੱਲਾਂ ਮਾਰਦਾ ਸੀ। ਮੇਰਾ ਤਾਂ ਮੇਰੇ ਦਿਲ 'ਚ ਬੜਾ ਦਰਦ ਹੈ ਪ੍ਰਦੀਪ ਭਾਈ।
ਡਿੰਪਲ ਜੀ, 5 ਸਾਲ ਕਾਂਗਰਸ ਨੇ ਵੀ ਰਾਜ ਕੀਤਾ ਹੈ। ਤੁਹਾਨੂੰ ਨਹੀਂ ਲੱਗਦਾ ਵੀ ਇਹ ਵੀ 5 ਸਾਲ ਕੋਈ ਤੁਸੀਂ ਇੱਕ ਕੰਮ ਵੀ ਗਿਣਾ ਦਿਓ ਵੀ ਕਾਂਗਰਸ ਪਾਰਟੀ ਦੀ ਸਰਕਾਰ 'ਚ ਇੱਕ ਕੰਮ ਕੋਈ ਵਿਕਾਸ ਦਾ ਕੋਈ ਚੰਗਾ ਹੋਇਆ ਹੋਵੇ? ਉਹ 5 ਸਾਲ ਵੀ ਖਰਾਬ ਹੀ ਕੀਤੇ ਆ।
ਨਹੀਂ, ਮੈਂ ਖਰਾਬ ਨਹੀਂ ਕਹਿੰਦਾ ਕੀਤੇ ਆ। ਅਸੀਂ 80 ਤੋਂ 18 ਤੇ ਆ ਗਏ ਹਾਂ। ਅਸੀਂ ਆਪਦਾ ਜੋ ਝੋਲੀ 'ਚ ਪੈਣਾ ਸੀ, ਉਹ ਪੈ ਗਿਆ ਸਾਡੇ। ਜੇ ਅਸੀਂ ਚੰਗੇ ਕੀਤੇ ਹੁੰਦੇ ਤੇ ਅਸੀਂ ਹੋ ਸਕਦਾ 92 ਤੇ ਆ ਜਾਂਦੇ। ਅਸੀਂ ਨਹੀਂ ਚੰਗੇ ਕੰਮ ਕੀਤੇ, ਹੁਣ ਅਸੀਂ 18 ਤੇ ਆ ਗਏ। ਮੈਂ ਤਾਂ ਹੋਣ ਵਾਲੀ ਸਰਕਾਰ ਨੂੰ ਕਹਿੰਦਾ ਆ, ਜਿਹੜੇ ਚੁਟਕੀਆਂ ਮਾਰ ਕੇ ਕੰਮ ਨਿਬੇੜਦੇ ਸੀ, ਕਿੱਧਰ ਗਈਆਂ ਚੁਟਕੀਆਂ? ਉਹ ਚੁਟਕੀਆਂ ਵਾਲੇ ਅਸਤੀਫਾ ਦੇ ਗਏ। ਜਿਹੜੇ 5 ਮਿੰਟ 'ਚ ਐਮਐਸਪੀ ਦਿੰਦੇ ਸੀ ਤੁਹਾਨੂੰ, ਉਹ ਆਂਹਦੇ ਮੈਥੋਂ ਨਹੀਂ ਸੂਤ ਆਉਂਦਾ, ਮੈਂ ਛੱਡੀ।
ਮੈਂ ਕੋਈ ਸਰਕਾਰ ਨੂੰ ਮਾੜਾ ਨਹੀਂ ਆਂਹਦਾ ਪ੍ਰਦੀਪ ਜੀ। ਮੈਂ ਇਹ ਕਹਿਣਾ ਵੀ ਗੱਲ ਉਹ ਕਰੋ ਜਿਹੜੀ ਆਪਾਂ ਕਰ ਸਕਦੇ ਆਂ। ਆਹ ਹੁਣ ਡਰੇਨਾਂ ਸਾਰੀਆਂ ਭਰੀਆਂ ਪਈਆਂ। ਮੈਂ ਧਰਮਕੋਟ ਤੋਂ ਲੱਗਿਆ ਸਵੇਰ ਦਾ ਫਿਰਨ। ਹੁਣ ਸਾਫ਼ ਕਰੀ ਜਾਂਦੇ, ਕੀ ਫਾਇਦਾ, ਕਿੱਥੇ ਪਾਣੀ ਜਾਊਗਾ? ਇਹ ਕਿੰਨੀ ਕੁ ਝੱਲੂਗੀ ਡਰੇਨ, ਦੱਸੋ? ਜਿਹੜੀ ਆਪ ਇਹ ਛੱਪੜ ਇਸ ਪਾਣੀ 'ਚ ਰੁਲ ਗਈ ਵਿਚਾਰੀ, ਇਹਨੂੰ ਸਾਫ਼ ਕਰਕੇ
ਜਿਹੜੀ ਇਹ ਡਰੇਨ ਹੈ, ਸਿਰਫ 100 ਮੀਟਰ ਤੱਕ ਸਾਨੂੰ ਨਜ਼ਰ ਆ ਰਹੀ ਹੈ ਵੀ ਇੱਥੋਂ ਕੁ ਤੱਕ ਡਰੇਨ ਹੈ, ਅੰਦਾਜ਼ਾ ਹੈ। ਉਹ ਵੀ ਆਹ ਜਿਹੜਾ ਸਾਈਡ ਤੇ ਪਿਆ ਝਾੜੀਆਂ ਝੂੜੀਆਂ ਉਹਦੇ ਕਰਕੇ, ਉਸ ਤੋਂ ਪਿੱਛੇ ਤਾਂ ਪਤਾ ਹੀ ਨਹੀਂ ਲੱਗ ਰਿਹਾ ਕੋਈ ਡਰੇਨ ਹੈ, ਡਰੇਨ ਨਾਂ ਦੀ ਚੀਜ਼।
ਕੀ ਕਰੋਗੇ ਹੁਣ? ਮੈਂ ਇੰਨੀ ਕੁ ਬੇਨਤੀ ਕਰਦਾ ਸਰਕਾਰ ਨੂੰ, ਮੌਜੂਦਾ ਐਮਐਲਏ ਸਾਹਿਬ ਨੂੰ, ਉਹ ਵੀ ਸਤਿਕਾਰਯੋਗ ਹੈ। ਲੋਕਾਂ ਨੇ, ਕਿਉਂਕਿ ਸਤਿਕਾਰਯੋਗ ਤਾਂ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ। ਘੱਟੋ ਘੱਟ ਸਾਰ ਹੀ ਲੈ ਲਓ ਇਹਨਾਂ ਦੀ ਆ ਕੇ। ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਸਾਨੂੰ ਕੋਈ ਸੁੱਟ ਜੋ, ਸਾਰ ਤਾਂ ਲੈ ਲਓ ਵੀ ਭਾਈ ਮਾੜਾ ਹੋਇਆ, ਹਾਅ ਦਾ ਨਾਅਰਾ ਹੀ ਮਾਰ ਜੋ ਵੀ ਝੋਨਾ ਤੁਹਾਡਾ ਡੁੱਬ ਗਿਆ, ਮਾੜਾ ਕੰਮ ਆ।
ਬਿਲਕੁਲ ਜੀ, ਇੱਕ ਗੱਲ ਦੱਸਿਓ, ਵਾਕਿਆ ਹੀ ਤੁਸੀਂ ਅੱਜ ਹਾਅ ਦਾ ਨਾਅਰਾ ਮਾਰਨ ਆਏ ਹੋ ਕਿ ਅੱਜ ਇੱਕ ਰਾਜਨੀਤਿਕ ਮੌਕਾ ਮਿਲ ਗਿਆ ਵੀ ਅੱਜ ਮੌਕਾ ਹੈ ਇੱਥੇ ਜਿਹੜੀਆਂ ਵੋਟਾਂ ਥੋੜੀਆਂ ਜਿਹੀਆਂ ਬਟੋਰ ਲਈਏ ਲੋਕਾਂ ਨੂੰ, ਕਿਉਂਕਿ ਰਾਜਨੀਤਿਕ ਲੋਕਾਂ ਤੇ ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਜਦੋਂ ਭਾਵੇਂ ਕੋਈ ਦਿਲੋਂ ਵੀ ਆਉਂਦਾ ਹੈ, ਮੈਂ ਰਿਸਪੈਕਟ ਕਰਦਾ, ਤੁਸੀਂ ਚਲੋ ਤੁਰੇ ਹੋ ਗਰਮੀ ਦੇ ਵਿੱਚ, ਲੋਕਾਂ ਦਾ ਸਾਰ ਲੈ ਰਹੇ ਹੋ, ਪਰ ਲੋਕਾਂ ਨੂੰ ਵਿਸ਼ਵਾਸ ਨਹੀਂ ਆਉਂਦਾ। ਜਦੋਂ ਕੋਈ ਰਾਜਨੀਤਿਕ ਲੋਕ ਆਉਂਦੇ ਵੀ ਹੈ ਤਾਂ ਉਹ ਇਹ ਲੱਗਦਾ ਵੀ ਇਹ ਸਿਰਫ ਆਪਦੀ ਰਾਜਨੀਤੀ ਕਰਨ ਆਏ ਆ।
ਦੇਖੋ, ਮੈਂ ਪ੍ਰਦੀਪ ਜੀ ਕੀ ਰਾਜਨੀਤੀ ਕਰਨ ਆਇਆ ਇੱਥੇ? ਮੈਂ ਤਾਂ 14 ਦਾ ਤੁਰਿਆ ਫਿਰਦਾ ਇੱਥੇ। ਮੈਂ ਤਾਂ ਹੁਣ ਤੱਕ ਸੰਘਰਸ਼ ਹੀ ਕੀਤਾ ਇੱਥੇ। ਨੰਬਰ 2, ਜੇ ਕਿਸੇ ਨੂੰ ਲੱਗਦਾ, ਮੈਂ ਉਹਨੂੰ ਵੀ ਖੜਾ ਕੇ ਜ਼ਰੂਰ ਪੁੱਛਣਾ ਚਾਹੁੰਦਾ ਵੀ ਕਿਸੇ ਦੀ ਸਾਰ ਲੈਣੀ, ਕਿਸੇ ਦੇ ਨਾਲ ਜਾ ਕੇ ਹਾਂ ਦਾ ਨਾਅਰਾ ਮਾਰਨਾ, ਮੈਂ ਕਿਸੇ ਸਰਕਾਰ ਨੂੰ ਮਾੜਾ ਨਹੀਂ ਆਂਹਦਾ। ਮੈਂ ਤਾਂ ਸਿਸਟਮ ਨੂੰ ਫੇਲ ਕਹਿਣਾ, ਪ੍ਰਸ਼ਾਸਨ ਨੂੰ ਫੇਲ ਕਹਿਣਾ, ਜਿਨ੍ਹਾਂ ਨੇ
ਸਿਸਟਮ ਪਿਛਲੇ 3 ਸਾਲ ਚ ਤਾਂ ਫੇਲ ਨਹੀਂ ਹੋਇਆ। ਸਿਸਟਮ ਤਾਂ ਜਦੋਂ ਤੋਂ ਅਸੀਂ ਦੇਖਦੇ ਆਉਂਦੇ ਆ, ਸਿਸਟਮ 'ਚ ਤਾਂ ਇਹ ਨਾਕਾਮੀਆਂ ਉਦੋਂ ਦੀਆਂ ਹੀ ਹੈ। ਜੇ ਇਹ 3 ਸਾਲ 'ਚ ਭਗਵੰਤ ਮਾਨ ਨੇ ਨਹੀਂ ਕੀਤਾ ਤਾਂ ਕੀਤਾ ਪਿਛਲੀਆਂ ਸਰਕਾਰਾਂ ਨੇ ਵੀ ਕੁਝ ਨਹੀਂ।
ਠੀਕ ਹੈ, ਤੁਸੀਂ ਮੈਨੂੰ ਇਹ ਦੱਸੋ, ਇਹ ਲੁਧਿਆਣਾ ਯੂਨੀਵਰਸਿਟੀ ਕਿਹੜੀ ਸਰਕਾਰ ਨੇ ਲਿਆਂਦੀ ਹੈ ਜੀ? ਸੜਕਾਂ ਦਾ ਜਾਲ ਪੰਜਾਬ 'ਚ ਕਿਹੜੀ ਸਰਕਾਰ ਨੇ ਬੁਣਿਆ ਵਾ? ਪਿੰਡਾਂ ਨੂੰ ਕਿਹੜੀ ਸਰਕਾਰ ਨੇ ਬੰਨ੍ਹਿਆ? ਨਹਿਰੂ ਜੀ, ਇੰਦਰਾ ਜੀ, ਇਹਨਾਂ ਨੇ ਆ ਕੇ ਦੇਸ਼ ਨੂੰ ਸਾਂਭਿਆ। ਤੇ ਦੇਸ਼ ਦੇਖੋ, ਕਾਰਨ ਮੈਂ ਹੁਣ ਤੁਹਾਨੂੰ ਇਹ ਥੋੜੀ ਦਿਖਾਉਣਾ ਆ ਵੀ ਅਸੀਂ ਕੀ ਕੀਤਾ ਤੇ ਇਹ ਕੀ ਕਰੀ ਜਾਂਦੇ। ਉਹ ਮੈਂ ਤਾਂ ਭਰਾਵੋ ਤੁਹਾਨੂੰ ਇਹ ਬੇਨਤੀ ਕਰਦਾ, ਆ ਕੇ ਇਹਨਾਂ ਦੀ ਸਾਰ ਲੈ ਲਓ। ਕੋਈ ਵੋਟਾਂ ਦੀ ਮੈਨੂੰ ਹਜੇ 1.5 ਸਾਲ ਨੂੰ ਵੋਟਾਂ ਪੈਣੀਆਂ, ਉਦੋਂ ਪਤਾ ਨਹੀਂ ਕਿਹੜੀਆਂ ਲਹਿਰੇ ਬਹਿਰੇ ਹਜੇ ਬਥੇਰੇ ਚੱਲਣੇ ਆ। ਇੱਕ ਬੰਦਾ ਵੀ ਜੇ ਕੋਈ ਸੁਣਦਾ ਨਾ ਮੈਨੂੰ, ਜੇ ਉਹ ਮੈਨੂੰ ਨਹੀਂ ਪਸੰਦ ਕਰਦਾ, ਨਾ ਪਾਵੇ ਵੋਟ। ਮੈਂ ਤਾਂ ਇਹ ਕਹਿਣ ਆਇਆ ਵੀ ਜਿਹੜਾ ਝੋਨਾ ਡੁੱਬ ਗਿਆ, ਇਹਨਾਂ ਦੀ ਸਾਰ ਲੈਣ ਆ ਜਾਓ। ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਝੋਨੇ ਦੇ ਉਦੋਂ ਹੀ ਪੈਸੇ ਫੜਾ ਜਾਓ ਵੀ ਤੁਹਾਡਾ ਕਿੱਲੇ ਦੇ ਇੰਨੇ ਨੁਕਸਾਨ ਹੋ ਗਏ ਆ। ਅਸੀਂ ਇਹ ਕਹਿੰਦੇ ਵੀ ਆ ਦੇਖੋ, ਆ ਜਿਵੇਂ ਸਾਡਾ ਬਾਈ ਖੜਾ, ਬਾਈ ਖੜਾ, ਇਹਨੂੰ ਖੜਾ ਕੇ ਪੁੱਛੋ ਵੀ ਭਾਈ ਮਾੜਾ ਹੋਇਆ।
ਕਿਉਂਕਿ ਕੁਦਰਤ ਮੂਹਰੇ ਕਿਸੇ ਦਾ ਜ਼ੋਰ ਨਹੀਂ, ਪਰ ਕੁਦਰਤ ਨੂੰ ਜਿਹੜੇ ਬੰਨ੍ਹ ਬੰਨ੍ਹੇ ਜਾਂਦੇ ਆ, ਨਹਿਰਾਂ ਕੱਢੀਆਂ ਜਾਂਦੀਆਂ, ਕੁਦਰਤ ਨੂੰ ਮੋੜਨ ਵਾਸਤੇ ਕੱਢੀਆਂ ਜਾਂਦੀਆਂ ਵੀ ਲੈ ਜੇ ਤੂੰ ਆਪਦੀ ਜਿੱਦ ਪੁਗਾ ਲਾ, ਅਸੀਂ ਆਪਦੀ ਜਿੱਦ ਪੁਗਾ ਕੇ ਤੇਰੇ ਬੰਨੇ ਬੰਨ੍ਹ ਤੇ।
ਕੁਦਰਤੀ ਆਫਤ ਨਾਲ ਨੁਕਸਾਨ ਹੋਇਆ ਹੈ, ਹਜ਼ਾਰਾਂ ਏਕੜ ਫਸਲ ਦਾ ਨੁਕਸਾਨ ਹੋਇਆ ਕਿਸਾਨਾਂ ਦਾ। ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਇਹਨਾਂ ਦੇ ਮੁਆਵਜ਼ੇ ਦੀ? ਚਲੋ ਜ਼ਖਮ ਹੋਇਆ ਹੈ, ਉਹ ਜ਼ਖਮ ਤੇ ਮੱਲ੍ਹਮ ਤਾਂ ਹੀ ਲੱਗੂਗੀ ਜੇ ਇਹਨਾਂ ਨੂੰ, ਕਿਸਾਨਾਂ ਨੂੰ ਕੁਝ ਮਿਲੇ, ਕਿਉਂਕਿ ਕਿਸਾਨ ਤਾਂ ਵਿਚਾਰੇ ਪਹਿਲਾਂ, ਕਿਸਾਨੀ ਤਾਂ ਸਾਡੀ ਖਤਰੇ 'ਚ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਵੀ ਆਹ ਜਿਹੜੇ ਅਰਬਨ ਅਸਟੇਟ ਬਣਾਉਣੇ ਸ਼ੁਰੂ ਕੀਤੇ, ਇਹਨਾਂ ਨੂੰ ਬੰਦ ਕਰਕੇ ਘੱਟੋ ਘੱਟ ਪਹਿਲਾਂ 77 ਸਾਲਾਂ 'ਚ ਕੋਈ ਸਰਕਾਰ ਆ ਗਈ, ਆਪਣੇ ਤੋਂ ਪਾਣੀ ਨਹੀਂ ਸਮਿਆ।
ਨਹੀਂ ਸਮਿਆ।
ਪਾਣੀ ਕਮਲਾ ਕਰੀ ਫਿਰਦਾ ਆਪਾਂ ਨੂੰ। ਸੋ ਮੁਆਵਜ਼ਾ ਕਿਉਂ ਨਹੀਂ ਦੇਣਾ? ਜਦੋਂ ਸਾਡਾ ਮਾਚਿਸ ਦੀ ਡੱਬੀ ਤੇ ਵੀ ਟੈਕਸ ਲੈਂਦੇ ਆ ਸਾਡੇ ਤੋਂ, ਤੇ ਮੁਆਵਜ਼ਾ ਕਿਹਨੇ ਦੇਣਾ? ਮੁਆਵਜ਼ਾ ਦੇਣ ਆ ਕੇ ਸਰਕਾਰਾਂ ਮੌਕੇ ਦੀਆਂ, ਜਿਨ੍ਹਾਂ ਦੇ ਕਿੱਲੇ ਡੁੱਬੇ ਆ, ਤੇ ਦੇਣ ਆ ਕੇ ਮੁਆਵਜ਼ਾ। ਮੁਆਵਜ਼ਾ ਵੀ ਦੇਣ ਤੇ ਪਾਣੀ ਦਾ ਵੀ ਕੁਝ ਕਰਨ। ਇਹ ਤਾਂ ਸਰਕਾਰ ਦੀ ਡਿਊਟੀ ਆ ਨਾ। ਘਰ ਦੇ ਮੁਖੀ ਦਾ ਕੰਮ ਹੁੰਦਾ ਵੀ ਆਪਦੇ ਪਰਿਵਾਰ ਨੂੰ ਰੋਟੀ ਕਿਤੋਂ ਲਿਆਵੇ, ਆ ਕੇ ਉਹਨਾਂ ਦਾ ਢਿੱਡ ਭਰੇ, ਉਹਨਾਂ ਦੀਆਂ ਜਿਹੜੀਆਂ ਬੁਨਿਆਦੀ ਸਹੂਲਤਾਂ ਉਹ ਪੂਰੀਆਂ ਕਰੇ। ਤੇ ਇਹ ਤਾਂ ਸਾਡਾ ਨਾ ਢਿੱਡ ਭਰਦੇ, ਨਾ ਬੁਨਿਆਦੀ ਸਹੂਲਤਾਂ ਹੀ ਪੂਰੀਆਂ ਕਰਦੇ। ਸੋ ਮੈਂ ਕੋਈ ਪੋਲੀਟੀਕਲ ਗੱਲ ਕਰਨ ਨਹੀਂ ਆਇਆ। ਮੈਂ ਕੱਲ੍ਹ ਦਾ ਤੁਰਿਆ ਫਿਰਦਾ, ਕੱਲ੍ਹ ਸ਼ਾਮ ਤੱਕ ਮੇਰੇ ਮਨ 'ਚ ਸੀ ਵੀ ਨਹੀਂ ਯਾਰ, ਵੀਡੀਓ ਨਹੀਂ ਬਣਾਉਣੀ, ਫੋਟੋ ਨਹੀਂ ਆਉਣੀ। ਫਿਰ ਮੈਂ ਮੇਰੇ ਨਾਲ ਦਿਆਂ ਦੇ ਬਾਈ, ਫਿਰ ਪ੍ਰਸ਼ਾਸਨ ਨੂੰ ਕੀ ਪਤਾ ਲੱਗੂਗਾ ਵੀ ਆਹ ਹਾਲਾਤ ਆ ਨਿਹਾਲ ਸਿੰਘ ਵਾਲੇ ਦੇ। ਅੱਜ ਤਾਂ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾ ਕੇ ਇਸ ਕਰਕੇ ਇਕੱਠੇ ਕੀਤਾ ਗਿਆ ਵਾ ਵੀ ਉਹ ਵੀ ਜਾਗਣ। ਜਿਹੜੇ ਏਸੀ ਦਫ਼ਤਰਾਂ 'ਚ ਬੈਠੇ ਆ, 5 ਮਿੰਟ ਲਾਈਟ ਚਲੀ ਜਾਂਦੀ ਆ ਨਾ ਤੇ ਨਾਲ ਦੀ ਨਾਲ ਜਨਰੇਟਰ ਚੱਲ ਪੈਂਦਾ। ਏਸੀਆਂ 'ਚ ਬੈਠੇ ਆ। ਔਰ ਦੂਜੀ ਗੱਲ ਇਹ ਸੁਣ ਲਓ, ਇੱਥੋਂ ਪਸੀਨਾ ਚੱਲਦਾ ਮਜ਼ਦੂਰ ਦੇ ਤੇ ਜ਼ਿਮੀਂਦਾਰ ਤੇ ਵਿਚਾਲ ਦੀ ਹੋ ਕੇ ਨਾ ਗਿੱਟਿਆਂ ਤੱਕ ਆਉਂਦਾ। ਇਹ ਕਿਹੜਾ ਸਾਰੇ ਰਾਜਪੂਤ ਆ ਜਾਂ ਸਾਰੇ ਰਾਜੇ ਮਹਾਰਾਜੇ ਆ? ਆਪਾਂ ਸਾਰੇ ਗਰੀਬ ਘਰਾਂ 'ਚ ਉੱਠੇ ਹੋਏ ਬੱਚੇ ਆ, ਕੋਈ ਡੀਸੀ ਲੱਗਿਆ, ਕੋਈ ਐਸਐਸਪੀ ਲੱਗਿਆ।
ਕਿਸਾਨਾਂ ਦੇ ਪੁੱਤਰ ਹੈ, ਕੋਈ ਮਜ਼ਦੂਰਾਂ
ਕਿਸਾਨਾਂ ਦੇ ਪੁੱਤ ਹੈ। ਇਹਨਾਂ ਨੂੰ ਪਤਾ ਹੀ ਆ, ਮਜ਼ਦੂਰਾਂ ਦੇ ਪੁੱਤ ਆ, ਵੀ ਕੀ ਆਪਣੇ ਆਮ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ। ਆ ਕੇ ਸਾਰ ਤਾਂ ਲੈਣ। ਮੈਂ ਡੀਸੀ ਸਾਹਿਬ ਨੂੰ, ਸਤਿਕਾਰਯੋਗ ਨੂੰ ਬੇਨਤੀ ਕਰਦਾ, ਤੁਸੀਂ ਨਹੀਂ ਆਉਣਾ, ਜੀ ਸਦਕੇ ਨਾ ਆਓ, ਘੱਟੋ ਘੱਟ ਆਪਦੇ ਐਸਡੀਐਮ ਤੇ ਨਾਇਬ ਤਹਿਸੀਲਦਾਰ ਨੂੰ ਤਾਂ ਕਹਿ ਦਿਓ ਵੀ ਪਿੰਡੋਂ ਪਿੰਡ ਜਾ ਕੇ ਇਹ ਤਾਂ ਵੇਖ ਲਓ ਵੀ ਕੀ ਹਾਲਾਤ ਆ, ਕਿੰਨਾ ਨੁਕਸਾਨ ਹੋ ਗਿਆ ਨਿਹਾਲ ਸਿੰਘ ਵਾਲੇ ਦਾ।
ਕਿੰਨਾ ਨੁਕਸਾਨ ਹੋਇਆ। ਤੁਸੀਂ ਏਸੀ ਦੀ ਗੱਲ ਕੀਤੀ ਹੈ, ਬਿਜਲੀ ਦੀ ਗੱਲ ਕੀਤੀ ਹੈ। ਅਸੀਂ ਹੁਣੇ ਮੋਗਾ ਦੇ ਸਿਵਲ ਹਸਪਤਾਲ ਤੋਂ ਆ ਰਹੇ ਹਾਂ। ਗੱਲ ਹੋ ਰਹੀ ਹੈ ਕਿ ਆਮ ਲੋਕਾਂ ਦੇ ਹਾਲਾਤ ਕੀ ਨੇ। ਮੋਗਾ ਦੇ ਸਿਵਲ ਹਸਪਤਾਲ 'ਚ ਬੀਤੇ ਕੱਲ੍ਹ ਸਵੇਰ ਤੋਂ ਲੈ ਕੇ ਨਾ ਤਾਂ ਉੱਥੇ ਲਾਈਟ ਹੈ, ਨਾ ਪਾਣੀ ਹੈ। ਔਰ ਮਰੀਜ਼ਾਂ ਦਾ ਇਹ ਹਾਲ ਹੈ ਕਿ ਜਿਹੜੇ ਮਰੀਜ਼, ਜਿਨ੍ਹਾਂ ਦੀ ਆਪਾਂ ਕਹਿੰਦੇ ਆ ਵੀ ਮਰੀਜ਼ ਨੂੰ ਵੱਧ ਲੋੜ ਹੁੰਦੀ ਹੈ ਹਵਾ, ਜਿਹੜਾ ਪਾਣੀ ਵੀ ਆਪਾਂ ਸਪੈਸ਼ਲ ਕੂਲਰ ਲਾਉਂਦੇ ਆ ਘਰੇ ਮਰੀਜ਼ ਦੇ ਕੋਲੇ, ਉੱਥੇ ਮਰੀਜ਼ ਪੱਖੀਆਂ ਲੈ ਕੇ ਬੈਠੇ ਆ ਇੰਨੀ ਗਰਮੀ ਦੇ ਵਿੱਚ। ਔਰ ਪੂਰੀ ਰਾਤ ਮਰੀਜ਼ਾਂ ਨੇ ਦੱਸਿਆ ਕਿ ਕਿਵੇਂ ਅਸੀਂ ਮੱਛਰ ਦੇ ਵਿੱਚ ਬਹਿ ਕੇ ਕੱਟੀ ਹੈ, ਤੜਫ ਰਹੇ ਆ ਮਰੀਜ਼।
ਪਾਣੀ ਬਿਨਾਂ ਤਰਸ ਰਹੇ ਹੈ। ਕੱਲੇ ਕੱਲੇ ਮਰੀਜ਼ ਦੇ ਕੋਲ ਅਸੀਂ ਜਾ ਕੇ ਆਏ ਆ ਔਰ ਡਾਕਟਰ ਸਾਹਿਬ ਆਪ ਏਸੀ ਛੱਡ ਕੇ ਬੈਠੇ ਹੋਏ ਆ, ਜਨਰੇਟਰ ਚੱਲ ਰਿਹਾ ਹੈ, ਪਰ ਕੋਈ ਜਵਾਬ ਨਹੀਂ ਉਹਨਾਂ ਕੋਲ। ਕੀ ਕਹਿਣਾ ਚਾਹੋਗੇ? ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਹੈਲਥ ਐਜੂਕੇਸ਼ਨ ਤੇ ਬਹੁਤ ਜ਼ੋਰ ਦਿੱਤਾ ਹੈ। ਮੈਂ ਤਾਂ ਅੱਜ ਹੈਲਥ ਡਿਪਾਰਟਮੈਂਟ ਦੀ ਹੈਲਥ ਦੇਖ ਕੇ ਹੀ ਖੁਦ ਹੈਰਾਨ ਆ।
ਹੈਲਥ ਡਿਪਾਰਟਮੈਂਟ ਖੁਦ ਬਿਮਾਰ ਹੋ ਠੀਕ ਹੈ ਜੀ, 102 3 ਇਹਨਾਂ ਨੂੰ ਬੁਖਾਰ ਹੋ ਗਿਆ ਵਾ।
ਬਿਮਾਰ ਹੈ ਜੀ।
ਇਹ ਪਹਿਲਾਂ ਆਪਦਾ ਬੁਖਾਰ ਤਾਂ ਲਾਹ ਲੈਣ। ਤੁਸੀਂ ਵੇਖੋ ਕਿੱਡੀ ਤਰਾਸਦੀ ਆਪਣੀ, ਬੱਦਲੀ ਲਾਈਟ ਹੈ ਨਹੀਂ ਜੀ ਕੱਲ ਦੀ। ਨਿਹਾਲ ਸਿੰਘ ਵਾਲੇ ਬੰਦਾ ਲੈ ਜਾਓ, ਉਹ ਮੂੰਹ ਵੀ ਨਹੀਂ ਚੱਕਦੇ ਜਿਹੜੇ ਕੰਮ ਕਰਦੇ। ਮੋਗੇ ਲੈ ਜਾਓ ਜੀ, ਸਾਡੇ ਕੋਲੇ ਪ੍ਰਬੰਧ ਹੈ ਨਹੀਂ। ਮੋਗੇ ਲੈ ਗਏ ਜੀ, ਉਹ ਬੰਦੇ ਨੂੰ ਮਾੜਾ ਜਿਹਾ ਵੇਖਦੇ ਆ, ਸਾਡੇ ਕੋਲੇ ਪ੍ਰਬੰਧ ਹੈ ਨਹੀਂ ਜੀ, ਲੁਧਿਆਣੇ ਲੈ ਜਾਓ।
ਹੁਣ ਤਾਂ ਮਰੀਜ਼ ਵੀ ਬੇਨਤੀਆਂ ਕਰ ਰਹੇ ਆ ਜੀ, ਸਾਨੂੰ ਰੈਫਰ ਕਰ ਦਿਓ, ਉਹ ਵੀ ਨਹੀਂ ਕਰ ਰਹੇ।
ਰੈਫਰ ਤਾਂ ਨਹੀਂ ਕਰ ਰਹੇ ਕਿਉਂਕਿ ਸਰਕਾਰ ਨੇ ਆਪਦਾ ਫੇਲੀਅਰ ਲੁਕਾਉਣਾ। ਤੁਸੀਂ ਸੁਣ ਸਕਦੇ ਵੀ ਇੱਕ ਹਸਪੀਟਲ ਆ ਸਾਡੇ ਸਿਵਲ ਮੋਗੇ ਸਾਰੇ ਜ਼ਿਲ੍ਹੇ 'ਚ, ਤੇ ਉਹਦੇ 'ਚ ਕੱਲ ਦੀ ਲਾਈਟ ਹੈ ਨਹੀਂ।
ਨਾ ਲਾਈਟ, ਨਾ ਪਾਣੀ।
ਕੁਛ ਵੀ ਨਹੀਂ। ਲਾਈਟ ਨਾ ਹੋਊਗੀ ਤੇ ਪਾਣੀ ਕਿੱਥੋਂ ਆਉਣਾ?
ਬਿਲਕੁਲ, ਬਿਲਕੁਲ।
ਵਾਟਰ ਸਪਲਾਈ ਤਾਂ ਚੱਲਣੀ ਨਹੀਂ। ਅੱਛਾ, ਜਿਹੜਾ ਤੁਹਾਡਾ ਡਾਕਟਰ ਆ ਸੀਨੀਅਰ, ਮੈਂ ਕਿਸੇ ਨੂੰ ਨਹੀਂ ਕਹਿੰਦਾ, ਉਹ ਆਪਦਾ ਆਰਾਮ ਨਾਲ ਏਸੀ ਛੱਡ ਕੇ, ਟਾਵਲ ਉਹਨਾਂ ਦੇ ਚਿੱਟਾ ਵਿਛਿਆ ਹੋਇਆ ਕੁਰਸੀ ਤੇ, ਟੌਰ ਨਾਲ ਬੈਠੇ ਆ, ਮਾੜਾ ਜਿਹਾ ਸਰੀਰ ਡਾਉਣ ਦਾ ਨਾਲ ਦੀ ਨਾਲ ਕਾਊਂਟਰ ਨੂੰ ਬਿੱਲ ਮਾਰਦੇ ਆ। ਬੰਦਾ ਆਉਂਦਾ, ਉਹਨੂੰ ਕਹਿੰਦੇ, "ਲਿਆ ਯਾਰ ਇੱਕ ਅੱਧੀ ਗੋਲੀ ਫੜਾ, ਮੈਂ ਤਾਂ ਸਰੀਰ ਠੀਕ ਕਰਾਂ ਆਪਦਾ।" ਤੇ ਭਾਵੇਂ ਜਿੰਨੇ ਬਿਸਤਰਿਆਂ ਤੇ ਪਏ ਆ ਤੇ ਉਹ ਭਾਵੇਂ ਸਾਰੇ ਮਰ ਜਾਣ। ਸੋ ਬੜੀ ਤਰਾਸਦੀ ਆ ਪੰਜਾਬ ਦੀ। ਕੋਈ ਸਰਕਾਰ ਨੂੰ ਨਹੀਂ ਪਤਾ ਲੱਗਦਾ। ਕੱਲ ਦੀ ਸਰਕਾਰ, ਐਮਐਲਏ ਇੰਨੇ, ਚਾਰ ਐਮਐਲਏ ਜੀ ਆਮ ਆਦਮੀ ਪਾਰਟੀ ਦੇ। ਸਾਡੇ ਵਾਲੇ ਵੀ ਵਿੱਚ ਹੀ ਲਾ ਲਓ, ਘੱਟੋ ਘੱਟ ਰੌਲਾ ਤਾਂ ਪਾਉਣ ਵੀ ਯਾਰ ਕੱਲ ਦੀ ਲਾਈਟ ਨਹੀਂ ਆਈ ਮੋਗੇ ਚ ਵੀ, ਸਾਡਾ ਮਾਰਤਾ ਮੋਗਾ। ਜਿਨ੍ਹਾਂ ਦੇ ਸੱਟਾਂ ਵੱਜੀਆਂ ਨਾ, ਐ ਖੁਰਕ ਹੁੰਦੀ ਹੈ।
ਆਪਰੇਸ਼ਨ ਹੋਏ ਆ,
ਆਪਰੇਸ਼ਨ ਹੋਏ ਆ ਨਾ, ਸੱਟਾਂ ਵੱਜੀਆਂ, ਲਾਈਟ ਨਾ ਹੋਵੇ, ਮੌਤ ਦੀਂਹਦੀ ਉਹਨਾਂ ਨੂੰ।
ਬਿਲਕੁਲ ਬਾਈ ਜੀ।
ਮੂੰਹ 'ਚ ਪਾਣੀ ਨਾ ਪਵੇ, ਮੌਤ ਦੀਂਹਦੀ ਹੈ। ਨਾ ਦਵਾਈਆਂ, ਨਾ ਕੁਛ। ਮੈਂ ਫੇਰ ਇਹ ਕਹਿਣਗੇ, ਇਹਨਾਂ ਦੇ ਬੰਦੇ ਬੈਠੇ ਆ, ਉਹ ਫੇਸਬੁੱਕ ਤੇ ਫਿਰ ਮੈਨੂੰ ਕਮੈਂਟ ਕਰਨਗੇ, ਇਹ ਤਾਂ ਜੀ ਲੀਡਰੀ ਚਮਕਾਉਣ ਆਇਆ, ਇਹ ਤਾਂ ਜੀ ਐਂ ਕਰਨ ਆਇਆ। ਜੇ ਇੱਕ ਗੱਲ ਵੀ ਲੀਡਰੀ ਵਾਲੀ ਹੋਵੇ ਮੇਰੀ, ਮੈਂ ਲੋਕਾਂ ਦੀ ਕਚਹਿਰੀ 'ਚ ਖੜਾ, ਘੱਟੋ ਘੱਟ ਪੁੱਛ ਹੀ ਲੈਣ ਇਹਨਾਂ ਨੂੰ ਜਾ ਕੇ ਵੀ ਇੰਨੇ ਇੰਨੇ ਹਜ਼ਾਰਾਂ ਨਾਲ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਇਹ ਉਮੀਦ ਸੀ ਨਾ ਵੀ ਸਾਡੇ ਚ ਪੰਜਾਬ ਨੂੰ ਕੈਲੀਫੋਰਨੀਆ ਬਣਾ ਦੂੰਗੇ। ਕੈਲੀਫੋਰਨੀਆ ਛੱਡੋ, ਇਹ ਤਾਂ ਸਾਡਾ ਨੂਰਪੁਰਾ ਵੀ ਨਹੀਂ ਰਹਿਣ ਦਿੱਤਾ ਇਹਨਾਂ ਨੇ। ਹਾਲਾਤ ਬਹੁਤ ਮਾੜੇ ਹੋ ਗਏ ਆ। ਮੈਂ ਇਹਨਾਂ ਨੂੰ, ਸਰਕਾਰਾਂ ਨੂੰ ਬੇਨਤੀ ਕਰਦਾ, ਤਕੜੇ ਹੋ ਕੇ ਜਿੱਦਣ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ, ਪ੍ਰਦੀਪ ਜੀ, ਤੁਸੀਂ ਇੰਨੇ ਖੜੇ ਆ, ਮੈਂ ਆ ਕੇ ਤੁਹਾਨੂੰ ਇਸੇ ਜਗ੍ਹਾ ਤੇ ਵਧਾਈ ਦੇ ਕੇ ਜਾਊਂਗਾ ਤੇ ਇਹ ਕਹਿ ਕੇ ਜਾਊਂਗਾ, ਭਾਵੇਂ ਮੈਂ ਕਾਂਗਰਸੀ ਮੈਨ ਆ, ਵੀ ਬਹੁਤ ਵਧੀਆ ਕੰਮ ਆਮ ਆਦਮੀ ਪਾਰਟੀ ਕਰ ਰਹੀ ਹੈ, ਪਰ ਕੋਈ ਚੰਗਾ ਕੰਮ ਤਾਂ ਕਰਨ।
ਪਰਮਿੰਦਰ ਡਿੰਪਲ, ਇੱਕ ਗੱਲ ਜ਼ਰੂਰ ਲੋਕ ਕਹਿ ਰਹੇ ਹੈ ਕਿ ਵੋਟਾਂ ਦੇ ਵਿੱਚ ਅਜੇ ਬਹੁਤ ਟਾਈਮ ਪਿਆ ਹੈ। ਵੀ ਪਰਮਿੰਦਰ ਡਿੰਪਲ ਉਹ ਜ਼ਿਆਦਾ ਰੌਲਾ ਪਾ ਰਹੇ ਆ ਜੀ, ਆਪਣੇ ਧੜੇ ਦੀ ਗੱਲ, ਟਿਕਟ ਦੀ ਗੱਲ। ਉਹ ਕਹਿੰਦੇ ਕਿ ਪਾਰਟੀ 'ਚ ਇਕੱਲੀ ਟਿਕਟ ਦੀ ਖਾਤਰ ਹੀ ਫਿਰਦੇ। ਡਿੰਪਲ ਜੀ, ਮੈਂ ਵੀ ਇਹ ਸਵਾਲ ਕਰਨਾ ਚਾਹੁੰਦਾ ਵੀ ਕੀ ਟਿਕਟ ਬਿਨਾਂ ਸੇਵਾ ਨਹੀਂ ਹੋ ਸਕਦੀ?
ਮੈਨੂੰ ਇੱਕ ਗੱਲ ਦੱਸੋ, ਜਿੰਨੀ ਦੇਰ ਮੇਰੇ ਕੋਲ ਸ਼ਕਤੀ ਨਾ ਕੋਈ ਹੋਈ ਤੇ ਮੇਰੇ ਆਖੇ ਦਾ ਸੰਤਰੀ ਨਹੀਂ ਲੱਗਣਾ ਬੱਧਨੀ ਥਾਣੇ ਦਾ। ਸ਼ਕਤੀ ਤੋਂ ਬਗੈਰ ਤਰੱਕੀ ਨਹੀਂ ਹੋ ਸਕਦੀ। ਸ਼ਕਤੀ ਤੇ ਪਾਵਰ ਤੋਂ ਬਗੈਰ ਵਿਕਾਸ ਨਹੀਂ ਹੋ ਸਕਦਾ। ਮੈਂ ਟਿਕਟ ਨੂੰ ਨਹੀਂ ਕੁਛ ਕਹਿੰਦਾ। ਮੈਂ ਤਾਂ ਘਰ ਘਰ ਜਾ ਕੇ ਜ਼ਰੂਰ ਇਹ ਬੇਨਤੀ ਕਰਦਾ ਵੀ ਕੋਈ ਇਹੋ ਜਿਹਾ ਬੰਦਾ ਲੈ ਆਓ ਜਿਹੜਾ ਨਿਹਾਲ ਸਿੰਘ ਵਾਲੇ, ਤੁਸੀਂ ਮੈਨੂੰ ਇਹ ਦੱਸੋ ਕੀ ਵਿਕਾਸ ਹੋਇਆ ਨਿਹਾਲ ਸਿੰਘ ਵਾਲੇ? ਤੁਸੀਂ ਕਿਸੇ ਸੜਕ ਤੇ ਚਲੇ ਜਾਓ, ਸਾਰੀਆਂ ਹੀ ਪੱਟੀਆਂ ਹੋਈਆਂ। ਮੌਜੂਦਾ ਸਰਕਾਰ ਦਾ ਦੂਜੀ ਵਾਰ ਐਮਐਲਏ ਬਣ ਗਿਆ। ਪਿਛਲੀ ਵਾਰ ਚਲੋ ਕਾਂਗਰਸੀ, ਐਤਕੀ ਉਹ ਬਣ ਗਏ ਆ। 10 ਸਾਲ ਇੱਕ ਬੰਦੇ ਨੂੰ ਬਹੁਤ ਹੁੰਦੇ ਆ। ਮੇਰੀ ਤਾਂ ਤਰਾਸਗੀ ਆ ਵੀ ਮੇਰਾ ਹਜੇ ਕਿਤੇ ਕੋਈ ਗੱਲ ਨਹੀਂ ਬਣੀ। ਜਿੱਦਣ ਪਰਮਿੰਦਰ ਡਿੰਪਲ ਪਾਵਰ ਚ ਆਇਆ ਨਾ, ਉਦੋਂ ਦੱਸੂਗਾ ਵੀ ਨਿਹਾਲ ਸਿੰਘ ਵਾਲੇ ਚ ਕੰਮ ਕਿਵੇਂ ਹੁੰਦੇ ਨੇ।
ਇਹੀ ਗੱਲ ਪਹਿਲਾਂ ਝਾੜੂ ਵਾਲੇ ਕਹਿੰਦੇ ਸੀਗੇ।
ਚਲੋ, ਜਜਮਾਨਾ ਵਾਲ ਕਿੱਡੇ ਕਿੱਡੇ ਉਹਦਾ, ਉਹ ਤਾਂ ਮੂਹਰੇ ਆ ਜਾਣੇ ਆ। ਮੈਨੂੰ ਤਾਂ ਲੋਕਾਂ ਨੇ 15-16 ਸਾਲ ਵੇਖ ਲਿਆ ਨਾ ਕੰਮ ਕਰਦੇ ਨੂੰ, ਫਿਰਦੇ ਨੂੰ ਵੇਖ ਲਿਆ। ਮੈਂ ਤਾਂ ਇੰਨੇ ਸਾਲ ਕੰਮ ਕਰਕੇ ਕਹਿਣਾ ਵਾਂ ਵੀ ਇੱਕ ਵਾਰੀ ਮੇਰੇ ਤੇ ਇਤਬਾਰ ਕਰਕੇ ਵੇਖੋ। ਹੁਣ ਜੇ ਮੈਂ ਇਹ ਗੱਲ ਕਰੂੰਗਾ, ਕਹਿਣਗੇ ਹੁਣ ਇਹ ਪੋਲੀਟੀਕਲ ਗੱਲ ਤੇ ਆ ਗਿਆ। ਇਹ ਗੱਲ ਚ ਕਰੋ ਹੀ ਨਾ। ਮੈਂ ਤਾਂ ਇੰਨੀ ਕੁ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਆ ਕੇ ਸਾਰ ਲਓ ਸਾਡੇ ਨਿਹਾਲ ਸਿੰਘ ਵਾਲੇ ਦੀ, ਜਿਹੜਾ ਚਾਰੋਂ ਪਾਸੇ ਡੁੱਬਿਆ ਪਿਆ।
ਬਿਲਕੁਲ ਜੀ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਸ ਵੇਲੇ ਜਿਹੜੀ ਗੱਲ ਕਰਨੀ ਬਣਦੀ ਹੈ, ਉਹ ਕਿਸਾਨਾਂ ਦੀ ਗੱਲ ਕਰਨੀ ਬਣਦੀ ਹੈ, ਜਿਹੜੇ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਬੜੀ ਮਿਹਨਤ ਦੇ ਨਾਲ ਤਿਆਰ ਕੀਤੀਆਂ ਪਨੀਰੀਆਂ, ਕਿੰਨੀ ਮਿਹਨਤ ਕਰਕੇ ਜਿਹੜਾ ਵਾਹਣ ਤਿਆਰ ਕਰਦਾ ਹੈ ਕਿਸਾਨ, ਪਰ ਜਦੋਂ ਖੜੀ ਫਸਲ ਇਸ ਤਰ੍ਹਾਂ ਕੁਦਰਤੀ ਆਫਤ ਦੇ ਨਾਲ ਡੁੱਬ ਗਈ। ਪਰ ਉਸ ਤੋਂ ਵੀ ਜਿਹੜੀ ਵੱਧ ਤਰਾਸਦੀ ਦੀ ਗੱਲ ਇਹ ਹੈ ਕਿ 2 ਦਿਨ ਤੋਂ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ। ਪਰਮਿੰਦਰ ਡਿੰਪਲ ਜੀ ਨੇ ਅੱਜ ਜਿਹੜੇ ਵੱਡੇ ਸਵਾਲ ਖੜੇ ਕੀਤੇ ਜੀ।
ਮੈਂ ਤੁਹਾਨੂੰ ਇਹ ਦੱਸਦਾ ਵੀ 2 ਦਿਨ ਹੋ ਗਏ, ਘਰਾਂ ਵਾਲੇ ਘਰਾਂ ਚੋਂ ਨਹੀਂ ਨਿਕਲੇ।
ਜੀ, ਜਿਹੜੇ
ਕੋਈ ਡੰਡੀ ਨਹੀਂ ਲੱਭ ਰਹੀ। ਇਹ ਨਹੀਂ ਪਤਾ ਵੀ ਕਿਹੜੇ ਪਾਸੋਂ ਤੇ ਕਿੱਧਰ ਦੀ ਨਿਕਲ ਜਾਣਾ।
ਤੇ ਉਹਨਾਂ ਤੱਕ ਪਹੁੰਚਿਆ ਵੀ ਕੋਈ?
ਉਹਨਾਂ ਤੱਕ ਕੋਈ ਨਹੀਂ ਪਹੁੰਚਿਆ। ਮੇਰੇ ਕੋਲੇ ਜਿੰਨੀ ਜਾਨ ਹੈ, ਮੈਂ ਉਨੀ ਕੁ ਲਾ ਕੇ ਆਪਦਾ ਪਹੁੰਚਦਾ ਵਾਂ। ਪਰ ਅਸਲ ਤੇ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ, ਘੱਟੋ ਘੱਟ ਉਹਨਾਂ ਨੂੰ ਦੁੱਧ ਪਾਣੀ ਪੁੱਛਿਆ ਹੁਣ। ਪਰ ਇਹਨਾਂ ਦੇ ਤਾਂ ਆਪਦੇ ਹਾਲਾਤ ਵੇਖ ਲਓ, ਬਿਜਲੀ ਦਫ਼ਤਰ 'ਚ ਲਾਈਟ, ਹਸਪੀਟਲ 'ਚ ਲਾਈਟ ਹੈ ਨਹੀਂ, ਪੁੱਛਣ ਸਾਨੂੰ ਕੋਈ ਆਉਂਦਾ ਨਹੀਂ। ਚਲੋ, ਸ਼ਾਇਦ ਇਸ ਤੁਹਾਡੇ ਚੈਨਲ ਤੋਂ ਬਾਅਦ ਇਹਨਾਂ ਦੀ ਨੀਂਦ ਜਾਗ ਪਵੇ।
ਜੀ।
ਧੰਨਵਾਦ।
ਸੋ ਇਹ ਸਨ ਪਰਮਿੰਦਰ ਡਿੰਪਲ ਜੀ, ਕਾਂਗਰਸ ਪਾਰਟੀ ਆਗੂ, ਜਿਹੜੇ ਕਿਸਾਨਾਂ ਦਾ ਜਿਹੜਾ ਹਾਲ ਜਾਣਨ ਪਹੁੰਚੇ ਆ। ਵੱਡਾ ਨੁਕਸਾਨ ਹੋਇਆ ਹੈ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਜਿੱਥੋਂ ਤੱਕ ਨਜ਼ਰ ਜਾਂਦੀ ਹੈ, ਹਜ਼ਾਰਾਂ ਏਕੜ ਜਿਹੜੀ ਫਸਲ ਹੈ, ਖਾਸ ਕਰ ਜਦੋਂ ਡਾਲਾ ਤੋਂ ਅਸੀਂ ਜਾਂਦੇ ਹਾਂ ਬੱਧਨੀ ਕਲਾਂ ਵੱਲ, ਤਾਂ ਬੁੱਟਰ ਦਾ ਇਲਾਕਾ, ਡਾਲੇ ਦਾ, ਪਿੱਛੇ ਮੱਲੇਆਣਾ, ਰਸੂਲਪੁਰ, ਇਹ ਉਹ ਏਰੀਏ ਨੇ ਜਿੱਥੇ ਜਿਹੜੀ ਬਿਲਕੁਲ ਝੋਨੇ ਦੀ ਖੜੀ ਫਸਲ ਤਬਾਹ ਹੋ ਚੁੱਕੀ ਹੈ। ਤੁਸੀਂ ਮੱਕੀਆਂ, ਚਰੀਆਂ ਦੇਖ ਸਕਦੇ ਆ, ਬਿਲਕੁਲ ਸਿਰਫ ਫੁੱਟ ਫੁੱਟ ਉੱਪਰ ਦਿਖਦੀਆਂ ਪਾਣੀ ਦੇ। ਇੱਥੋਂ ਪਤਾ ਲੱਗਦਾ ਹੈ ਕਿ ਜਿਹੜਾ ਇੰਟੈਂਸਿਟੀ ਕਿੰਨੀ ਹੈ ਇਸ ਜਿਹੜੇ ਹੜ੍ਹ ਦੀ। ਔਰ ਇਸ ਵਕਤ ਪਰਮਿੰਦਰ ਡਿੰਪਲ ਨੇ ਵੀ ਜਿਹੜੇ ਪ੍ਰਸ਼ਾਸਨ ਤੇ ਸਵਾਲ ਚੁੱਕੇ ਹੈ ਕਿ ਜਿਹੜੇ ਖੇਤਾਂ ਦੇ ਵਿੱਚ ਬੈਠੇ ਹੋਏ ਲੋਕ ਹੈ, ਜਿਨ੍ਹਾਂ ਦੇ ਘਰ ਹੈ ਖੇਤਾਂ 'ਚ, ਉਹਨਾਂ ਤੱਕ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਉਹਨਾਂ ਤੱਕ ਕੋਈ ਜਿਹੜੀ ਜ਼ਰੂਰੀ ਵਸਤਾਂ ਲੈ ਕੇ ਨਹੀਂ ਕੋਈ ਪਹੁੰਚਿਆ ਔਰ ਕਿਸਾਨਾਂ ਦੀ ਸਾਰ ਲੈਣ ਨਹੀਂ ਕੋਈ ਪਹੁੰਚਿਆ। ਔਰ ਉਮੀਦ ਕਰਦੇ ਹਾਂ ਕਿ ਅੱਜ ਦੀ ਰਿਪੋਰਟ ਤੋਂ ਬਾਅਦ ਪ੍ਰਸ਼ਾਸਨ ਜ਼ਰੂਰ ਜਾਗੇਗਾ ਤੇ ਜਲਦੀ ਜਿਹੜੀ ਇਹਨਾਂ ਕਿਸਾਨਾਂ ਦੀ, ਇਹਨਾਂ ਲੋਕਾਂ ਦੀ ਜਿਹੜੀ ਸਾਰ ਲੈਣ ਪਹੁੰਚਣਗੇ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਬੁੱਟਰ ਕਲਾਂ ਤੋਂ ਪ੍ਰਦੀਪ ਢਿੱਲੋਂ ਦੀ ਇਹ ਰਿਪੋਰਟ।